ਤੁਸੀਂ ਦੇਖ ਰਹੇ ਹੋ SMZ news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਵਿੱਚ। ਪੱਖ ਦੀ ਸਿਆਸਤ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ ਤੇ ਨਾਲ ਹੀ ਕਰਾਂਗੇ ਗੱਲਬਾਤ ਰਾਮ ਲੱਲਾ ਜੀ ਨੂੰ ਲੈ ਕੇ। ਸਾਡੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਗੱਲਬਾਤ ਕਰਾਂਗੇ ਸਿਆਸਤ ਦੀ, ਪਰ ਸਿਆਸਤ ਦੀ ਗੱਲ ਤੋਂ ਪਹਿਲਾਂ ਆਪਾਂ ਗੱਲਬਾਤ ਕਰ ਲੈਂਦੇ ਹਾਂ ਰਾਮ ਲੱਲਾ ਜੀ ਨੂੰ ਲੈ ਕੇ, ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ। ਜਿਵੇਂ ਕਿ ਅੱਜ 22 ਜਨਵਰੀ ਆ ਤੇ ਪੂਰੇ ਦੇਸ਼ ਦੇ ਵਿੱਚ ਮਾਹੌਲ ਜਿਹੜਾ ਰਾਮਮਈ ਹੋਇਆ ਹੋਇਆ, ਰਾਮ ਭਗਤਾਂ ਦੇ ਵਿੱਚ ਕਾਫੀ ਉਤਸ਼ਾਹ ਹੈ, ਤੇ ਤੁਹਾਡਾ ਕੀ ਕਹਿਣਾ ਇਸ ਸਾਰੇ ਰਾਮਮਈ ਮਾਹੌਲ ਨੂੰ ਲੈ ਕੇ?
ਭੁਪਿੰਦਰ ਜੀ, ਅੱਜ ਪੂਰੇ ਭਾਰਤ ਦੇ ਵਿੱਚ ਜਿਹੜਾ ਇੱਕ ਧਾਰਮਿਕਤਾ ਜਿਹੜੀ ਹੈ ਉਹ ਛਾਈ ਹੋਈ ਹੈ। ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਪੂਰਾ ਭਾਰਤ ਇਸ ਵੇਲੇ ਰਾਮਮਈ ਹੋਇਆ ਹੈ। ਇੱਥੋਂ ਤੱਕ ਕਿ Punjab ਹੋਵੇ, ਚਾਹੇ ਜੰਮੂ ਕਸ਼ਮੀਰ ਹੋਵੇ, ਕੋਈ ਸੂਬਾ ਹੋਵੇ, ਦੱਖਣ ਭਾਰਤ ਹੋਵੇ, ਰਾਮ ਭਗਤ ਜਿਹੜੇ ਨੇ ਇਹਨਾਂ 'ਚ ਖੁਸ਼ੀ ਜਿਹੜੀ ਹੈ ਬੇਹੱਦ ਪਾਈ ਜਾ ਰਹੀ ਹੈ। ਜਿਵੇਂ ਦੀਵਾਲੀ ਦਾ ਇੱਕ ਤਿਉਹਾਰ ਹੁੰਦਾ, ਉਵੇਂ ਦਾ ਤਿਉਹਾਰ ਜਿਹੜਾ ਹੈ ਉਹ ਅੱਜ ਨਜ਼ਰ ਆ ਰਿਹਾ ਹੈ। ਤੇ ਮੈਨੂੰ ਇਹ ਲੱਗਦਾ ਕਿ ਇਹ ਜਿਹੜੀ 22 ਜਨਵਰੀ ਹੈ, ਇੱਕ ਤਰ੍ਹਾਂ ਦੇ ਨਾਲ ਹਰ ਤਰੀਕੇ ਹਰ ਸਾਲ ਜਿੱਦਾਂ ਦੀਵਾਲੀ ਮਨਾਈ ਜਾਂਦੀ ਹੈ, ਮੈਨੂੰ ਲੱਗਦਾ ਕਿ ਇਹ ਦਿਨ ਵੀ ਦੀਵਾਲੀ ਵਾਂਗ ਹੀ ਮਨਾਇਆ ਜਾਵੇਗਾ ਹਰ ਸਾਲ। ਸੋ ਜਿੱਥੇ ਅਯੋਧਿਆ ਦੇ ਵਿੱਚ ਇਸ ਵੇਲੇ ਪੂਰੀ ਤਰੀਕੇ ਨਾਲ ਸਮਾਗਮ ਕੀਤਾ ਜਾ ਰਿਹਾ ਹੈ, ਜਿੰਨੇ ਵੀ VIP ਹੈਗੇ ਨੇ, ਮਹਿਮਾਨ ਆਏ ਨੇ, ਉੱਥੇ ਪਹੁੰਚੇ ਹੋਏ ਨੇ ਔਰ ਉਦਘਾਟਨ ਅੱਜ ਕੀਤਾ ਜਾਣਾ ਹੈ। ਪ੍ਰਾਣ ਪ੍ਰਤਿਸ਼ਠਾ ਜਿਹੜੀ ਹੈ ਉਹ ਕੀਤੀ ਜਾਣੀ ਹੈ। ਉਸੇ ਤਰੀਕੇ ਦੇ ਨਾਲ ਸਮਝ ਲਓ ਕਿ Punjab ਦੇ ਹਰ ਸ਼ਹਿਰ 'ਚ, ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਉਹ ਵੀ ਤੁਸੀਂ ਦੇਖ ਲਓ ਕਿ ਕਈ ਮਤਲਬ ਮੰਦਰਾਂ ਦੇ ਵਿੱਚ, ਬਹੁਤ ਸਾਰੇ ਮੰਦਰਾਂ ਦੇ ਵਿੱਚ ਲਗਭਗ ਤੁਸੀਂ ਦੇਖ ਲਓ ਕਿ ਹਰ LED, ਲੁਧਿਆਣੇ ਦੇ ਵਿੱਚ ਵੀ ਆਪਾਂ ਜੇ ਗੱਲ ਕਰੀਏ ਤੇ ਲਗਭਗ ਮੰਦਰਾਂ ਦੇ ਵਿੱਚ ਸਮਝ ਲਓ ਕਿ 500 ਦੇ ਕਰੀਬ LEDਆਂ ਜਿਹੜੀਆਂ ਨੇ ਉਹ ਲਾਈਆਂ ਗਈਆਂ ਨੇ। ਲਾਈਵ ਪ੍ਰਸਾਰਣ ਕੀਤਾ ਜਾਊਗਾ ਅਯੋਧਿਆ ਦਾ। ਔਰ ਤੁਸੀਂ ਦੇਖ ਲਓ ਕਿ ਜਿਹੜੇ ਜਲੰਧਰ ਦੇ ਵਿੱਚ 1,21,000 ਦੇ ਕਰੀਬ ਜਿਹੜੇ ਆ ਉਹ ਦੀਵੇ ਜਗਾਏ ਜਾਣਗੇ। ਇਸੇ ਤਰੀਕੇ ਨਾਲ ਅੰਮ੍ਰਿਤਸਰ ਧਾਰਮਿਕ ਨਗਰੀ ਆ ਸਾਡੀ, ਉੱਥੇ ਵੀ ਵਾਲਮੀਕ ਤੀਰਥ ਹੋਵੇ, ਦੁਰਗਿਆਣਾ ਮੰਦਿਰ ਹੋਵੇ, ਸ਼ਿਵਾਲਾ ਭਗਤਾ ਭਾਈਆਂ ਹੋਵੇ, ਹਰ ਪਾਸੇ ਉੱਥੇ ਵੀ LED ਦਾ ਜਿਹੜਾ ਲਗਾ ਕੇ ਪ੍ਰਸਾਰਣ ਕੀਤੇ ਜਾ ਰਹੇ ਨੇ। ਇੱਕ ਚੀਜ਼ ਹੋਰ, ਜਿਹੜਾ ਪਟਿਆਲਾ ਜ਼ਿਲ੍ਹਾ ਸਾਡਾ, ਉੱਥੇ ਇੱਕ ਇਲਾਕਾ ਹੈਗਾ ਘੜਾਮ ਸੋ ਦੱਸਿਆ ਇਹ ਜਾ ਰਿਹਾ ਹੈ ਕਿ ਭਗਵਾਨ ਸ਼੍ਰੀ ਰਾਮ ਦੇ ਜਿਹੜੇ ਮਾਤਾ ਮਾਤਾ ਕੌਸ਼ਲਿਆ, ਉੱਥੇ ਇਹਨਾਂ ਦੇ ਪੇਕੇ ਸੀਗੇ ਤੇ ਉੱਥੇ ਵੀ ਬਹੁਤ ਉਤਸ਼ਾਹ ਦੇ ਨਾਲ ਉੱਥੇ ਮੰਦਿਰ ਹੈਗਾ ਘੜਾਮ ਦੇ ਵਿੱਚ, ਉੱਥੇ ਵੀ ਬਹੁਤ ਜ਼ਿਆਦਾ ਹੈਗਾ, ਮਤਲਬ ਸ਼ਰਧਾ ਦੇ ਨਾਲ ਸ਼ਰਧਾਲੂ ਉੱਥੇ ਆ ਰਹੇ ਨੇ ਉੱਥੇ ਵੀ ਬੜਾ ਵਧੀਆ ਜਿਹੜਾ ਹੈਗਾ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ।
ਜੀ। ਜੀ, ਜੀ।
ਸੋ ਇਸ ਵਿੱਚ ਇਹ ਹੈ ਕਿ ਜੋ ਦੱਸਿਆ ਜਾ ਰਿਹਾ ਕਿ SBI ਦੀ ਇੱਕ ਰਿਪੋਰਟ ਦੇ ਮੁਤਾਬਕ 20 ਤੋਂ 25,000 ਕਰੋੜ ਰੁਪਏ ਦਾ ਜਿਹੜਾ ਹੈਗਾ ਉਹ ਫਾਇਦਾ ਜਿਹੜਾ ਯੂਪੀ ਸਰਕਾਰ ਨੂੰ ਹੋ ਸਕਦਾ। ਇਹਦੀ ਇੱਕ ਰਿਪੋਰਟ ਦੇ ਮੁਤਾਬਕ ਜਿਹੜੀ Pilgrimage Rejuvenation and Spiritual Heritage Augmentation Drive ਹੈਗੀ ਹੈ ਉਹਦੇ ਥਰੂ, ਇਸ ਯੋਜਨਾ ਦੇ ਥਰੂ ਜਿਹੜਾ ਹੈਗਾ ਯੂਪੀ ਸਰਕਾਰ ਨੂੰ ਬਹੁਤ ਵੱਡਾ ਜਿਹੜਾ ਉਹ ਫਾਇਦਾ ਹੋਇਆ ਕਰੇਗਾ ਸੋ ਇਸ ਵੇਲੇ ਜੋ ਮਾਹੌਲ ਛਾਇਆ ਹੋਇਆ ਪੂਰੀ ਤਰੀਕੇ ਦੇ ਨਾਲ, ਬਹੁਤ ਵਧੀਆ ਗੱਲ ਹੈ ਕਿ ਇੱਕ ਧਾਰਮਿਕਤਾ, ਇੱਕ ਉਤਸ਼ਾਹ, ਇੱਕ ਖੁਸ਼ੀ ਦਾ ਜਿਹੜਾ ਮਾਹੌਲ ਹੈ ਪੂਰੇ ਭਾਰਤ ਦੇ ਵਿੱਚ ਹੈ।
ਜੀ, ਜੀ।
ਪਰ ਗੱਲ ਇਹ ਹੈ ਕਿ ਇਹ ਵੀ ਪਤਾ ਲੱਗਿਆ ਕਿ ਬਹੁਤ ਸਾਰੇ ਲੋਕ ਇਸ ਚੰਗੇ ਦਿਹਾੜੇ ਤੇ ਇਸ ਪ੍ਰੋਗਰਾਮ ਦੇ ਵਿੱਚ, ਕੁਝ ਦਿਨ ਪਹਿਲਾਂ ਵੀ ਆਪਾਂ ਦੇਖ ਲਈ ਕਿ ਕੁਝ ਜਿਹੜੇ ਹੈਗੇ ਆ ਗਲਤ ਅਨਸਰ, ਉਹਨਾਂ ਨੂੰ ਵੀ ਉਜਾਗਰ ਕੀਤਾ ਸੀ ਕੁਝ ਭਗਤਾਂ ਨੇ ਕਿ ਉਹ ਵੀ ਆਨਲਾਈਨ ਜਿਹੜੀ ਹੈਗੀ ਹੈ ਉਹ ਕੁਝ ਭਗਤਾਂ ਨਾਲ ਠੱਗੀ ਕਰ ਰਹੇ ਸੀਗੇ। ਇਸੇ ਤਰੀਕੇ ਦੀ ਜਿਹੜੀ ਹੈਗੇ ਨੇ ਲੋਕ ਜਿਹੜੇ ਮਾੜੀ ਮਾਨਸਿਕਤਾ ਵਾਲੇ ਹੈਗੇ ਨੇ, ਉਹ ਵੀ ਸਰਗਰਮ ਨੇ। ਹੁਣ ਗੱਲ ਇਹ ਹੈ ਕਿ ਇਹ ਤਾਂ ਠੀਕ ਹੈ ਕਿ ਸਾਡਾ ਜਿਹੜਾ ਦੇਸ਼ ਹੈ ਬੇਹੱਦ ਧਾਰਮਿਕ ਹੈ, ਅਸੀਂ ਕਹਿੰਦੇ ਹਾਂ ਕਿ ਸਾਡਾ ਜੀ ਇਹ ਵਿਸ਼ਵ ਗੁਰੂ ਬਣਨਾ ਹੈਗਾ, ਠੀਕ ਹੈ, ਸਭ ਚੀਜ਼ਾਂ ਠੀਕ ਹੈ, ਧਾਰਮਿਕਤਾ, ਸ਼ਰਧਾ ਜਿਹੜੀ ਹਰ ਬੰਦੇ ਦੀ ਆਪਣੀ ਭਾਵਨਾ ਹੁੰਦੀ ਹੈ, ਹਰ ਬੰਦੇ ਦੀ ਆਪਣੀ ਸ਼ਰਧਾ ਹੁੰਦੀ ਹੈ, ਪਰ ਕਿਤੇ ਨਾ ਕਿਤੇ ਸਾਨੂੰ ਇਹ ਵੀ ਦੇਖਣਾ ਚਾਹੀਦਾ ਕਿ ਧਾਰਮਿਕਤਾ ਦੇ ਨਾਲ ਨਾਲ ਸਾਡੇ ਜਿਹੜੀ ਨੈਤਿਕ ਮੁੱਲ ਹੈ ਉਹ ਵੀ ਸਾਨੂੰ ਵਧਾਉਣੇ ਚਾਹੀਦੇ ਨੇ। ਇਹ ਨਾ ਹੋਵੇ ਕਿ ਅਸੀਂ ਧਰਮ, ਬਹੁਤ ਸਾਰੇ ਦੇਖੇ ਲੋਕ ਦੇਖੇ ਆ ਕਿ ਬਹੁਤ ਧਾਰਮਿਕ ਹੁੰਦੇ ਨੇ ਚਾਹੇ ਉਹ ਸਿਆਸੀ ਲੋਕ ਨੇ, ਚਾਹੇ ਆਮ ਬੰਦਾ ਹੈਗਾ, ਚਾਹੇ ਕੋਈ ਵੀ ਬੰਦਾ ਹੈਗਾ ਪਰ ਦੂਜੇ ਪਾਸੇ ਉਹਨਾਂ ਨੇ ਆਪਣੇ ਘਰਾਂ ਦੇ ਵਿੱਚ ਤੇ ਜ਼ਰੂਰ ਧਾਰਮਿਕ ਸਥਾਨ ਬਣਾਏ ਹੁੰਦੇ ਨੇ, ਧਾਰਮਿਕ ਸਥਾਨਾਂ ਤੇ ਵੀ ਜਾਂਦੇ ਨੇ, ਪਰ ਕਿਤੇ ਨਾ ਕਿਤੇ ਉਹ ਜਿਹੜੀ ਭ੍ਰਿਸ਼ਟਾਚਾਰੀ ਹੈ ਜਾਂ ਠੱਗੀ ਠੋਰੀ ਹੈ, ਉਹਨਾਂ ਦੀ ਮਾਨਸਿਕਤਾ ਜਿਹੜੀ ਹੈ ਉਹ ਬਣ ਚੁੱਕੀ ਹੋਈ ਹੈ ਸੋ ਆਸ ਕਰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਇਹ ਜਿਹੜਾ ਸਮਾਗਮ ਹੋ ਰਿਹਾ, ਉਦਘਾਟਨ ਹੋ ਰਿਹਾ, ਪੂਰਾ ਭਾਰਤ ਰਾਮਮਈ ਹੋ ਰਿਹਾ, ਤੇ ਆਸ ਕਰਦੇ ਹਾਂ ਕਿ ਇਸੇ ਤਰੀਕੇ ਨਾਲ ਸਾਡਾ ਦੇਸ਼ ਹੈ ਜਿਹੜਾ ਉਹ ਤਰੱਕੀਆਂ ਵੱਲ ਵਧੇ, ਜਿਹੜਾ ਸਹੀ ਤਰੀਕੇ ਨਾਲ, ਜਿਸ ਢੰਗ ਨਾਲ ਸਾਡੇ ਪ੍ਰਧਾਨ ਮੰਤਰੀ ਕਹਿੰਦੇ ਨੇ ਵੀ ਵਿਸ਼ਵ ਗੁਰੂ ਭਾਰਤ ਬਣੇਗਾ, ਅਸੀਂ ਆਸ ਲਾਉਂਦੇ ਹਾਂ ਕਿ ਸਹੀ ਮਾਇਨੇ ਦੇ ਵਿੱਚ ਸਾਡਾ ਦੇਸ਼ ਜਿਹੜਾ ਹੈ ਉਹ ਵਿਸ਼ਵ ਗੁਰੂ ਬਣ ਸਕੇ, ਗਰੀਬੀ ਇੱਥੋਂ ਜਾ ਸਕੇ, ਭ੍ਰਿਸ਼ਟਾਚਾਰੀ ਖਤਮ ਹੋ ਸਕੇ ਔਰ ਸਿੱਖਿਆ ਜਿਹੜੀ ਹੈਗੀ ਹੈ ਉਹਦਾ ਪ੍ਰਚਾਰ ਪ੍ਰਸਾਰ ਸਾਡੇ ਦੇਸ਼ ਦੇ ਵਿੱਚ ਹੋ ਸਕੇ।
ਜੀ, ਜੀ, ਜੀ।
ਤਾਂਹੀਆਂ ਇਹ ਸਭ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਸਾਡੇ ਦੇਸ਼ ਦੇ ਵਿੱਚ ਸਹੀ ਤਰੀਕੇ ਦੇ ਨਾਲ ਹੋਣਗੀਆਂ, ਤਾਂਹੀਆਂ ਸਾਡਾ ਦੇਸ਼ ਔਰ ਸਾਡੇ ਲੋਕ ਜਿਹੜੇ ਨੇ ਉਹ ਤਰੱਕੀ ਕਰ ਸਕਣਗੇ।
ਜੀ ਵਰਿੰਦਰ ਜੀ, ਗੱਲ ਕਰੀਏ ਜੇ ਸਿਆਸਤ ਦੀ, ਸਿਆਸਤ ਦੇ ਵਿੱਚ ਗੱਲ ਸਾਹਮਣੇ ਆਈ ਕਿ ਰਾਹੁਲ ਗਾਂਧੀ ਉਹਨਾਂ ਦੇ ਵੱਲੋਂ ਇੱਕ ਰੈਲੀ ਕੀਤੀ ਜਾ ਰਹੀ ਹੁੰਦੀ ਆ, ਰੈਲੀ ਦੇ ਵਿੱਚ ਧੱਕਾ ਮੁੱਕੀ ਹੋਈ ਆ, ਕੀ ਆ ਪੂਰਾ ਮਾਮਲਾ ਵਰਿੰਦਰ ਜੀ?
ਦੇਖੋ, ਗੱਲ ਹੈ ਕਿ ਭਾਰਤ ਨਿਆਂ ਯਾਤਰਾ ਜਿਹੜੀ ਹੈਗੀ ਹੈ ਉਹਨਾਂ ਨੇ ਸ਼ੁਰੂ ਕੀਤੀ ਹੋਈ, ਹਫਤਾ ਹੋ ਗਿਆ ਉਹਨਾਂ ਨੂੰ ਸ਼ੁਰੂ ਕੀਤੇ ਲਗਭਗ, ਹੈ ਨਾ। ਤੇ ਇਹਦੇ ਵਿੱਚ ਤੁਸੀਂ ਦੇਖ ਲਓ ਕਿ ਆ ਅਸਾਮ ਤੋਂ ਸ਼ੁਰੂ ਕੀਤੀ ਸੀ, ਉੱਤਰ ਪੂਰਬੀ ਭਾਰਤ ਤੋਂ ਔਰ ਇਹਦੇ 'ਚ ਆ ਸਮਝ ਲਓ ਕਿ ਬੀਤੇ ਦਿਨੀ ਹੀ ਅਸਾਮ ਦੇ ਵਿੱਚ ਕੀ ਹੋਇਆ ਕਿ ਉੱਥੇ ਬੱਸਾਂ ਦੇ ਵਿੱਚ ਜਾ ਰਹੇ ਸੀਗੇ ਤੇ ਜਿਸ ਢੰਗ ਨਾਲ ਉੱਥੇ ਕੁਝ ਲੋਕਾਂ ਨੇ ਉਹਨਾਂ ਦੇ ਨਾਲ ਲੈ ਕੇ ਜੋ ਪਤਾ ਲੱਗਿਆ ਹੈਗਾ ਕਿ ਬੱਸ ਰੋਕੀ ਹੈ, ਧੱਕਾ ਮੁੱਕੀ ਕੀਤੀ ਹੈ, ਕਿਤੇ ਨਾ ਕਿਤੇ ਆਪਣੀ ਕੀਤੀ ਹੈਗੀ ਹੈ, ਭੜਾਸ ਕੱਢੀ ਹੈਗੀ।
ਜੀ, ਜੀ
ਤੇ ਰਾਹੁਲ ਗਾਂਧੀ ਦਾ ਵੀ ਕਹਿਣਾ ਹੈ ਕਿ ਭਾਈ ਗੱਲ ਇਹ ਇੱਦਾਂ ਕਿ ਮੈਂ ਤੇ ਮੁਹੱਬਤ ਦੀ ਦੁਕਾਨ ਖੋਲ੍ਹੀ ਹੈ, ਇਹ ਦੁਕਾਨ ਇਕੱਲੀ ਇੱਕ ਵਰਗ ਜਾਂ ਇੱਕ ਪਾਰਟੀ ਦੇ ਬੰਦਿਆਂ ਵਾਸਤੇ ਨਹੀਂ, ਸਭਨਾਂ ਵਾਸਤੇ ਹੀ ਹੈ ਇਹ ਮੁਹੱਬਤ ਦੀ ਦੁਕਾਨ। ਤੇ ਕਿਤੇ ਨਾ ਕਿਤੇ ਜਿਹੜੇ ਦੂਸਰੇ ਲੋਕ ਹੈਗੇ ਨੇ ਉਹ ਆਪਣੀ ਭੜਾਸ ਕੱਢਣ ਦੀ ਕੋਸ਼ਿਸ਼ ਕਰਦੇ ਨੇ ਨਾਅਰੇ ਲਾ ਕੇ ਜਾਂ ਕਿਸੇ ਤਰੀਕੇ ਦੇ ਨਾਲ ਰਾਹੁਲ ਗਾਂਧੀ ਨੇ ਜੋ ਕਿਹਾ ਹੈਗਾ। ਪਰ ਗੱਲ ਇਹ ਹੈ ਕਿ ਜਿਸ ਢੰਗ ਨਾਲ ਰਾਹੁਲ ਗਾਂਧੀ ਠੀਕ ਹੈ ਆਪਣਾ ਪ੍ਰਚਾਰ ਕਰ ਰਹੇ ਨੇ, ਸਿਕਿਉਰਿਟੀ ਵੀ ਉਹਨਾਂ ਦੀ ਕਾਫੀ ਵਧੀਆ ਹੈਗੀ ਹੈ ਹਾਈ ਸਿਕਿਉਰਿਟੀ ਉਹਨਾਂ ਨੂੰ ਮਿਲੀ ਹੋਈ ਹੈ ਭੁਪਿੰਦਰ ਜੀ।
ਜੀ, ਜੀ,
ਪਰ ਕਿਤੇ ਨਾ ਕਿਤੇ ਜਿਹੜੇ ਦੂਸਰੇ ਲੋਕ ਹੈ ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਹੈ ਕਿ ਅਸੀਂ ਹਰ ਬੰਦੇ ਨੂੰ ਆਪਣੇ ਪ੍ਰਚਾਰ ਪ੍ਰਸਾਰ ਦੀ ਆਜ਼ਾਦੀ ਹੈਗੀ ਹੈ, ਆਪਣਾ ਜਿਹੜਾ ਹੈਗਾ ਵਿਚਾਰ ਪ੍ਰਗਟ ਕਰ ਸਕਦਾ। ਖੈਰ ਰਾਹੁਲ ਗਾਂਧੀ ਤੇ ਇੱਕ ਦੇਸ਼ ਦੇ ਬਹੁਤ ਵੱਡੇ ਆਗੂ ਨੇ, ਨੇਤਾ ਨੇ
ਜੀ,
ਕੀ ਐ ਨਹੀਂ ਲੱਗਦਾ ਹੈਗਾ ਕਿ ਕਿਤੇ ਨਾ ਕਿਤੇ ਮਨਾਂ ਦੇ ਵਿੱਚ ਜਿਹੜੀ ਹੈਗੀ ਹੈ ਕੁੰਠਾ ਇੱਕ ਤਰ੍ਹਾਂ ਦੀ ਹੈਗੀ ਹੈ ਕੁਝ ਲੋਕਾਂ ਦੇ ਵਿੱਚ ਸਿਆਸਤ ਨੂੰ ਲੈ ਕੇ?
ਜੀ,
ਜੇ ਕੋਈ ਬੰਦਾ ਪ੍ਰਚਾਰ ਕਰਦਾ ਹੈਗਾ ਆਪਣਾ ਤੇ ਉਹਦੇ 'ਚ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਹੁਣ ਤੁਸੀਂ ਦੂਜੇ ਪਾਸੇ ਆ ਜਾਓ, ਦੂਜੇ ਪਾਸੇ ਹੁਣ ਤੁਸੀਂ ਜਿਸ ਢੰਗ ਨਾਲ ਸਾਡੇ Punjab ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਹੈ, ਇਹ ਵੀ ਆਪਣਾ Punjab ਬਚਾਓ ਯਾਤਰਾ ਸ਼ੁਰੂ ਕਰ ਰਿਹਾ ਹੈ 1 ਫਰਵਰੀ ਤੋਂ।
ਬਿਲਕੁਲ।
ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜਿਹੜੇ ਹੈਗੇ ਨੇ ਸੁਖਬੀਰ ਬਾਦਲ ਹੋਰੀ ਹਰਿਮੰਦਰ ਸਾਹਿਬ ਮੱਥਾ ਟੇਕਣਗੇ, ਉਸ ਤੋਂ ਬਾਅਦ ਅਟਾਰੀ ਵਿਧਾਨ ਸਭਾ ਹਲਕੇ ਤੋਂ ਇਹ ਆਪਣੀ ਜਿਹੜੀ ਹੈ Punjab ਬਚਾਓ ਯਾਤਰਾ ਕਰਨਗੇ। ਜਿਸ ਢੰਗ ਨਾਲ ਦੱਸਿਆ ਜਾ ਰਿਹਾ ਹੈ ਕਿ 2 ਦਿਨ ਇੱਕ ਹਲਕੇ ਦੇ ਵਿੱਚ ਉਹ ਜਿਹੜਾ ਹੈਗਾ ਉੱਥੋਂ ਦੇ ਲੋਕਾਂ ਨੂੰ ਮਿਲਣਗੇ, ਹਲਕੇ ਦੇ ਲੋਕਾਂ ਨੂੰ ਮਿਲਣਗੇ। 117 ਹਲਕੇ ਨੇ ਵਿਧਾਨ ਸਭਾ ਦੇ ਜਿਵੇਂ। ਸੋ ਇਹਦੇ ਵਿੱਚ ਇਹ ਹੈ ਕਿ ਲੋਕਾਂ ਦੇ ਨਾਲ ਜੁੜਨ ਦੀ ਕੋਸ਼ਿਸ਼ ਕੀਤੀ ਜਾਊਗੀ ਲੋਕਾਂ ਦੇ ਨਾਲ ਵਿਚਰਨ ਦੀ ਕੋਸ਼ਿਸ਼ ਕੀਤੀ ਜਾਊਗੀ, ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਜਾਣਨ ਦੀ ਕੋਸ਼ਿਸ਼ ਕੀਤੀ ਜਾਊਗੀ, ਲੋਕਾਂ ਦੀ ਨਬਜ਼ ਟਟੋਲਣ ਦੀ ਕੋਸ਼ਿਸ਼ ਕੀਤੀ ਜਾਊਗੀ ਕਿ ਲੋਕ ਕੀ ਚਾਹੁੰਦੇ ਨੇ।
ਜੀ,
ਕਿਤੇ ਨਾ ਕਿਤੇ ਜੋ ਜਿਸ ਢੰਗ ਨਾਲ ਸੁਖਬੀਰ ਬਾਦਲ ਹੋਰਾਂ ਨੇ ਵੀ ਕਿਹਾ ਕਿ ਜੋ ਪਿੱਛੇ ਉਹਨਾਂ ਕੋਲੋਂ ਉਹਨਾਂ ਦੇ ਕਾਰਜਕਾਲ ਦੇ ਦੌਰਾਨ ਜੋ ਕੁਝ ਘਟਨਾਵਾਂ ਵਾਪਰੀਆਂ ਨੇ, ਤੇ ਕਿਤੇ ਨਾ ਕਿਤੇ ਪਿੱਛੇ ਜਿਹੇ ਉਹਨਾਂ ਨੇ ਮਾਫੀ ਵੀ ਮੰਗੀ ਸੀਗੀ। ਸੋ ਇੱਕ ਤਰੀਕੇ ਨਾਲ ਨਵੇਂ ਸਿਰਿਓਂ ਜਿਹੜਾ ਹੈਗਾ Punjab ਦੇ ਲੋਕਾਂ ਨੂੰ ਨਾਲ ਜੋੜਨ ਦੀ ਜਿਹੜੀ ਹੈ ਕੋਸ਼ਿਸ਼ 'ਚ ਲੱਗੇ ਹੋਏ ਨੇ ਸੁਖਬੀਰ ਬਾਦਲ।
ਜੀ।
ਜਿਸ ਤਰੀਕੇ ਦੇ ਨਾਲ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ ਤੇ ਵੱਖਰੇ ਵੱਖਰੇ ਸਿਆਸੀ ਪਾਰਟੀਆਂ ਜਿਹੜੀਆਂ ਉਹ ਆਪਣਾ ਆਪਣਾ ਜਿਹੜਾ ਹੈਗਾ ਪ੍ਰਚਾਰ ਪ੍ਰਸਾਰ 'ਚ ਲੱਗੀਆਂ ਹੋਈਆਂ ਨੇ ਤੇ ਆਸ ਹੈ ਕਿ ਇਹ ਜਿਹੜਾ ਪ੍ਰਚਾਰ ਪ੍ਰਸਾਰ ਹੈ ਵੱਖ-ਵੱਖ ਸਿਆਸੀ ਪਾਰਟੀਆਂ ਦਾ Punjab ਦੇ ਲੋਕਾਂ ਲਈ ਚੰਗਾ ਹੀ ਸਾਬਤ ਹੋਵੇਗਾ।
ਜੀ, ਜੀ। ਵਰਿੰਦਰ ਜੀ, ਜੇ ਗੱਲ ਕਰੀਏ ਮੱਲਿਕਾ ਅਰਜੁਨ ਖੜਗੇ, ਮੈਂ ਸੁਣਿਆ ਕਿ ਉਹ Punjab ਆ ਰਹੇ ਨੇ, ਤੇ ਕੀ ਲੱਗਦਾ ਕੀ ਮੁੱਦਾ ਹੋਵੇਗਾ ਉਹਨਾਂ ਦਾ Punjab ਆਉਣ ਨੂੰ ਲੈ ਕੇ ਤੇ ਕੀ ਜਿਹੜੀਆਂ ਚਰਚਾਵਾਂ ਨੇ ਜਿਹੜੀਆਂ ਚੱਲ ਰਹੀਆਂ ਨੇ?
ਦੇਖੋ, ਇੰਡੀਆ ਗੱਠਜੋੜ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਜਿਸ ਤਰੀਕੇ ਦੇ ਨਾਲ ਸੀਟਾਂ ਦੀ ਵੰਡ ਜਿਹੜੀ ਹੈ ਉਸ ਦੀ ਗੱਲ ਕੀਤੀ ਜਾ ਰਹੀ ਹੈ, Punjab ਦੇ ਵਿੱਚ ਵੀ ਜਿਸ ਢੰਗ ਨਾਲ Punjab Congress ਦੇ ਆਗੂ ਲਗਾਤਾਰ ਇਹ ਕਹਿ ਰਹੇ ਨੇ ਕਿ ਅਸੀਂ ਗੱਠਜੋੜ ਨਹੀਂ ਕਰਨਾ।
ਜੀ
ਆ ਪਰਸੋਂ ਵੀ ਸ਼ਨੀਵਾਰ ਵੀ ਤੁਸੀਂ ਦੇਖ ਲਓ ਕਿ Aam Aadmi Party ਦੀ ਜਿਹੜੀ ਬੈਠਕ ਹੈ ਕੇਜਰੀਵਾਲ ਹੋਰਾਂ ਦੇ ਘਰ ਹੋਈ ਹੈ, ਜਿਹਦੇ ਵਿੱਚ ਕੋਈ ਸਿੱਟਾ ਤਾਂ ਨਹੀਂ ਨਿਕਲਿਆ, ਪਰ ਉਹਨਾਂ ਨੇ ਕਿਹਾ ਕਿ ਫਿਰ ਛੇਤੀ ਹੀ ਇੱਕ ਨਵੀਂ ਬੈਠਕ ਜਿਹੜੀ ਹੈਗੀ ਹੈ ਕੀਤੀ ਜਾਊਗੀ।
ਜੀ
ਬੈਠਕ ਜਿਹੜੀ ਹੈਗੀ ਆ ਉਹ ਚੋਣਾਂ ਨੂੰ ਲੈ ਕੇ ਹੀ ਹੈ, ਚੋਣਾਂ ਦੇ ਉੱਤੇ ਲੋਕ ਸਭਾ ਦੀਆਂ ਚੋਣਾਂ ਬਾਰੇ ਚਰਚਾ ਕਰਨੀ ਸੀਗੀ। Punjab Congress ਦੇ ਵਿੱਚ ਜਿਸ ਢੰਗ ਨਾਲ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਆਗੂ ਜਿਹੜੇ ਕਹਿ ਰਹੇ ਨੇ ਲਗਾਤਾਰ ਕਿ ਭਾਈ ਅਸੀਂ ਗੱਠਜੋੜ ਜਿਹੜਾ ਹੈਗਾ Aam Aadmi Party ਦੇ ਨਾਲ ਨਹੀਂ ਕਰਨਾ। ਕਨਵੈਨਸ਼ਨ ਜਿਹੜੀ ਹੈ ਉਹ ਜਿੱਥੋਂ ਤੱਕ ਪਤਾ ਲੱਗਿਆ ਕਿ ਸ਼ਾਇਦ 11 ਫਰਵਰੀ ਨੂੰ ਇੱਕ ਕਨਵੈਨਸ਼ਨ ਜਿਹੜੀ ਹੈਗੀ ਹੈ, ਇੱਕ ਸਮਾਗਮ ਹੈ ਜਿਹੜਾ ਉਹ Congress ਪਾਰਟੀ ਦਾ, Punjab Congress ਪਾਰਟੀ ਦਾ ਹੋਣਾ ਹੈ, ਤੇ ਉੱਥੇ ਜਿਹੜੇ Congress ਦੇ ਪ੍ਰਧਾਨ ਨੇ ਔਰ ਦੂਸਰੇ ਪਾਸੇ ਇੰਡੀਆ ਗੱਠਜੋੜ ਦੇ ਚੇਅਰਮੈਨ ਨੇ ਮੱਲਿਕਾਰਜੁਨ ਖੜਗੇ ਸਾਹਿਬ ਉਹਨਾਂ ਦੇ ਆਉਣ ਦੇ ਆਸਾਰ ਨੇ।
ਜੀ ਜੀ,
ਪਹਿਲੀ ਵਾਰ ਉਹਨਾਂ ਦਾ ਆਉਣਾ ਹੋਵੇਗਾ
ਜੀ,
ਜਿਸ ਢੰਗ ਨਾਲ ਇਹ ਆਪਣੇ ਕਨਵੈਨਸ਼ਨ ਹੈਗੀ ਹੈ ਉਹਦੇ ਵਿੱਚ ਮੈਨੂੰ ਜਿੱਥੋਂ ਤੱਕ ਲੱਗਦਾ ਹੈ ਕਿ Punjab ਦੀ ਲੀਡਰਸ਼ਿਪ ਦੇ ਨਾਲ ਗੱਲਬਾਤ ਕੀਤੀ ਜਾਊਗੀ, ਕੁਝ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਜਾਵੇਗੀ ਤੇ ਹੋ ਸਕਦਾ ਹੈ ਕਿ ਗੱਠਜੋੜ ਜਿਹੜਾ ਹੈ ਉਹ ਮੁਨਾਸਿਬ ਹੋ ਸਕੇ।
ਜੀ, ਜੀ
ਪਰ ਦੂਜੇ ਪਾਸੇ ਜਿਸ ਢੰਗ ਨਾਲ Punjab ਦੀ Congress ਦੀ ਜਿਹੜੀ ਲੀਡਰਸ਼ਿਪ ਆ ਲਗਾਤਾਰ ਇਹ ਕਹਿ ਰਹੀ ਹੈ ਕਿ ਅਸੀਂ ਕੋਈ ਵੀ ਜਿਹੜਾ ਗੱਠਜੋੜ ਜਾਂ ਸੀਟਾਂ ਦੀ ਵੰਡ ਜਿਹੜੀ ਹੈ ਉਹ ਨਹੀਂ ਕਰਨੀ।
ਜੀ,
ਸੋ ਹੋ ਸਕਦਾ ਹੈ ਕਿ ਨਵੇਂ ਸਮੀਕਰਨ ਜਿਹੜੇ ਆ ਉਹ ਬਣ ਜਾਣ, ਮੱਲਿਕਾਰਜੁਨ ਖੜਗੇ ਸਾਹਿਬ ਦੇ ਆਉਣ ਦੇ ਨਾਲ Punjab Congress ਦੀ ਲੀਡਰਸ਼ਿਪ ਹੈ ਜਿਹੜੀ, ਉਹਨਾਂ ਦੇ ਵਿਚਾਰ ਜਿਹੜੇ ਆ ਉਹ ਥੋੜੇ ਬਦਲ ਜਾਣ ਗੱਠਜੋੜ ਜਿਹੜੀ ਸੀਟਾਂ ਦੀ ਵੰਡ ਹੈ, ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈ ਉਹ ਇਕੱਠਿਆਂ ਚੋਣਾਂ ਲੜਨ। ਪਰ ਦੂਜੇ ਪਾਸੇ ਜਿਸ ਢੰਗ ਨਾਲ ਪਰਸੋਂ ਜਿਹੜੀ ਬੈਠਕ ਹੋਈ ਹੈ Aam Aadmi Party ਦੀ ਕੇਜਰੀਵਾਲ ਹੋਰਾਂ ਦੇ ਘਰੇ ਤੇ ਉਹਨਾਂ ਨੇ ਵੀ, ਮੈਨੂੰ ਲੱਗਦਾ ਕਿ ਆ ਭਗਵੰਤ ਮਾਨ ਹੋਰਾਂ ਨੇ ਵੀ ਕਿਹਾ ਤਾਂ ਸੀਗਾ ਕਿ ਅਸੀਂ ਜਿਹੜੇ ਆ ਉਹ ਇਕੱਲਿਆਂ ਚੋਣਾਂ ਹੀ ਲੜਾਂਗੇ ਔਰ 13 ਤੇ 13 ਸੀਟਾਂ ਦੇ ਉੱਤੇ ਸਾਡਾ ਅਸੀਂ ਜਿੱਤ ਪ੍ਰਾਪਤ ਕਰਾਂਗੇ। ਤਾਂ ਭੁਪਿੰਦਰ ਜੀ, ਇਹ ਤੇ ਬਾਕੀ ਸਮਾਂ ਹੀ ਦੱਸਦਾ ਹੁੰਦਾ ਕਿ ਸਮੇਂ ਦੇ ਅਨੁਸਾਰ। ਮੈਂ ਪਹਿਲਾਂ ਇੱਕ ਗੱਲ ਅਕਸਰ ਕਹਿੰਦਾ ਕਿ ਕੋਈ ਵੀ ਜਿੰਨਾ ਮਰਜ਼ੀ ਸਿਆਸੀ ਜਿਹੜਾ ਬੰਦਾ ਜਾਣਕਾਰ ਬੰਦਾ ਹੋਵੇ, ਤੇ ਸਿਆਸਤ ਬਦਲਣ ਲੱਗਿਆ ਟਾਈਮ ਨਹੀਂ ਲੱਗਦਾ, ਸਮੀਕਰਨ ਬਦਲਣ ਲੱਗਿਆ ਟਾਈਮ ਨਹੀਂ ਲੱਗਦਾ। ਕਈ ਵਾਰੀ ਵੱਡੇ ਵੱਡੇ ਜਿਹੜੇ ਸਿਆਸੀ ਜਾਣਕਾਰ ਹੈਗੇ ਨੇ, ਉਹਨਾਂ ਦੀਆਂ ਭਵਿੱਖਬਾਣੀਆਂ ਵੀ ਸਿਰੇ ਤੋਂ ਜਿਹੜੀਆਂ ਹੈ ਉਹ ਗਲਤ ਸਾਬਤ ਹੋ ਜਾਂਦੀਆਂ ਨੇ। ਜੀ।
ਜੀ ਵਰਿੰਦਰ ਜੀ, ਸਿਆਸਤ ਦੇ ਮੁੱਦਿਆਂ ਦੇ ਜਾਂ ਰਾਮਮਈ ਮਾਹੌਲ ਜਿਹੜਾ ਹੋਇਆ, ਇਸ ਮਾਮਲੇ ਤੇ ਲੈ ਕੇ ਗੱਲਬਾਤ ਕਰਨ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ ਦੇਸ਼ ਦੇ ਵਿੱਚ ਚਲੰਤ ਮੁੱਦਿਆਂ ਤੇ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦੇ ਨਵੇਂ ਪ੍ਰੋਗਰਾਮ ਦੇ ਵਿੱਚ ਨਵੇਂ ਸਿਆਸਤ ਦੇ ਮੁੱਦਿਆਂ ਨੂੰ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ।